ਮਾਡਲ ਹੈ ਜੀ।
ਠੀਕ ਹੈ ਜੀ।
ਕੋਈ ਚਾਬੀ ਨਹੀਂ ਹੈਗੀ, ਦੇਖੋ ਕੁਝ ਨਹੀਂ ਹੈਗਾ। ਇਹਨੂੰ ਹੈਂਡਲ ਲੌਕ ਖੋਲਣ ਵਾਸਤੇ ਦੇਖੋ, ਸਿੰਗਲ ਵਾਰ ਤੁਸੀਂ ਪਾਵਰ ਬਟਨ ਕਲਿੱਕ ਕਰੋਗੇ, ਡਿਸਪਲੇ ਤੇ ਪਾਸਵਰਡ ਆ ਜਾਏਗਾ।
ਠੀਕ ਹੈ ਜੀ।
ਜੋ ਵੀ ਤੁਸੀਂ ਪਾਸਵਰਡ
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਨਾਭੇ ਤੇ ਮੇਰੇ ਮਗਰ ਤੁਸੀਂ ਦੇਖ ਸਕਦੇ ਹੋ Ola ਦੀ ਏਜੰਸੀ। ਆਪਾਂ ਤੁਹਾਨੂੰ Ola ਦੀ ਇੱਕ ਸਕੂਟਰੀ ਦਿਖਾਉਣੇ ਆ ਤੇ ਉਹਦੇ ਫੀਚਰ ਸਮਝਾਉਣੇ ਆ ਤੁਹਾਨੂੰ, ਸਾਰੇ ਫੀਚਰ ਦਿਖਾਵਾਂਗੇ ਆਪਾਂ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਲਓ ਵੀ, ਸਾਹਮਣੇ ਆਪਣੇ Ola ਤੇ ਚੱਲਦੇ ਹਾਂ ਆਪਾਂ ਅੰਦਰ, ਤੁਹਾਨੂੰ ਦਿਖਾਉਣੇ ਆ ਅੱਜ। ਲਓ ਵੀ, ਤੁਹਾਨੂੰ ਅੱਜ Ola ਦੀ ਦਿਖਾਉਣੇ ਆ S1 Pro, ਤੁਹਾਨੂੰ ਸਾਰੇ ਇਹਦੇ ਫੀਚਰ ਦੱਸਦੇ ਹਾਂ। ਲਓ ਵੀ, ਇਹ ਹੈਗੀ ਆ S1 Pro ਤੇ ਲੁੱਕ ਵਾਈਜ਼ ਐਵੇਂ ਆ ਇਹ ਤੇ ਇਹਦੇ ਵਿੱਚ ਆ ਡਿਜੀਟਲ ਮੀਟਰ, ਚਾਬੀ ਚੂਬੀ ਨਹੀਂ ਹੈਗੀ ਇਹਨੂੰ। ਲਓ ਵੀ, ਚਾਬੀ ਚੂਬੀ ਦੇਖ ਲਓ, ਚਾਬੀ ਨਹੀਂ ਹੈਗੀ ਤੇ ਆਹ ਸਿਰਫ ਮੀਟਰ ਤੋਂ ਹੀ ਚੱਲਦੀ ਆ ਤੇ ਤੁਹਾਨੂੰ ਦਿਖਾਉਣੇ ਆ ਹੈਗਾ।
ਇਹ ਸਟਾਰਟ ਸਰ ਦੇਖੋ, ਸਭ ਤੋਂ ਪਹਿਲਾਂ ਤਾਂ ਹੈਗਾ ਇਹ ਕੀਲੈਸ ਮਾਡਲ ਹੈ ਜੀ।
ਠੀਕ ਹੈ ਜੀ।
ਕੋਈ ਚਾਬੀ ਨਹੀਂ ਹੈਗੀ, ਦੇਖੋ ਕੁਝ ਨਹੀਂ ਹੈਗਾ। ਇਹਨੂੰ ਹੈਂਡਲ ਲੌਕ ਖੋਲਣ ਵਾਸਤੇ ਦੇਖੋ, ਸਿੰਗਲ ਵਾਰ ਤੁਸੀਂ ਪਾਵਰ ਬਟਨ ਕਲਿੱਕ ਕਰੋਗੇ, ਡਿਸਪਲੇ ਤੇ ਪਾਸਵਰਡ ਆ ਜਾਏਗਾ।
ਠੀਕ ਹੈ ਜੀ।
ਜੋ ਵੀ ਤੁਸੀਂ ਪਾਸਵਰਡ ਰੱਖੋਗੇ, ਉਹਨੂੰ ਲਗਾਉਣ ਤੇ ਹੀ ਓਪਨ ਹੋਏਗਾ, ਉਸ ਤੋਂ ਬਿਨਾਂ ਓਪਨ ਨਹੀਂ ਹੋਏਗਾ।
ਪੀ ਪਾਰਕਿੰਗ ਦਿਖਾ ਰਿਹਾ ਨਾ ਇਹ।
ਪੀ ਪਾਰਕ, ਇਹਦਾ ਮਤਲਬ ਹੈਗਾ ਵੀ ਇਹ ਪਾਰਕ ਮੋਡ ਤੇ ਹੈ। ਜਦ ਤੱਕ ਦੇਖੋ ਆਪਾਂ ਬ੍ਰੇਕ ਹੋਲਡ ਕਰਕੇ ਪੁਸ਼ ਬਟਨ ਨਹੀਂ ਦੱਬਾਂਗੇ, ਸਟਾਰਟ ਨਹੀਂ ਹੋਏਗੀ। ਇਹਨੇ ਇੰਡੀਕੇਸ਼ਨ ਦੇ ਦੇਣਾ ਸਾਈਡ ਸਟੈਂਡ ਚੱਕੋ, ਯਾਨੀ ਕਿ ਕੱਲ ਨੂੰ ਕੋਈ ਐਕਸੀਡੈਂਟਲ ਚਾਂਸ ਹੁੰਦਾ ਹੈ, ਉਹਦੀ ਵੀ ਪ੍ਰੋਬਲਮ ਨਹੀਂ ਹੋਏਗੀ ਜੀ। ਸਿੰਪਲ ਦੇਖੋ, ਬ੍ਰੇਕ ਹੋਲਡ, ਰੈੱਡ ਬਟਨ ਨੂੰ ਪੁਸ਼ ਕਰਿਆ, ਇਹ ਸਟਾਰਟ ਹੈ। ਦੇਖੋ ਕੋਈ ਸਾਊਂਡ ਨਹੀਂ, ਕੋਈ ਕੁਛ ਨਹੀਂ।
ਇਹ ਸਟਾਰਟਿੰਗ ਸਿੰਗਲ ਕਿੱਥੋਂ ਦਿੰਦੀ ਵੀ ਸਟਾਰਟ ਆ ਮਤਲਬ ਇਹ?
ਇਹ ਦੇਖੋ ਸਰ, ਇੱਥੇ ਇਹ ਬੰਦ ਹੈ, ਪਾਰਕ ਮੋਡ ਆ ਗਿਆ ਜੀ।
ਨਾਰਮਲ। ਠੀਕ ਹੈ ਜੀ।
P means is park mode. Brake hold, Lal button ਦੱਬਿਆ, ਦੇਖੋ ਆ ਸਟਾਰਟ ਨਾਰਮਲ ਮੋਡ ਆ ਗਿਆ। ਇਹ ਡਿਜੀਟਲ ਮੀਟਰ ਸਟਾਰਟ ਹੋ ਗਿਆ ਰੇਸ ਵਾਲਾ। ਇਹ ਦੇਖੋ ਮੀਟਰ ਚੱਲਣ ਲੱਗਾ ਜੀ। ਇਸ ਬਟਨ ਤੋਂ ਸਰ ਮੋਡ ਸਿਸਟਮ ਚੇਂਜ ਹੁੰਦਾ।
ਠੀਕ ਹੈ ਜੀ।
ਜਿਵੇਂ ਆ ਦੇਖੋ, ਸਿੰਗਲ ਕਲਿੱਕ ਕਰਿਆ, ਸਪੋਰਟ ਮੋਡ ਆ ਗਿਆ। ਸਿੰਗਲ ਕਲਿੱਕ ਕਰਿਆ, ਹਾਈਪਰ ਆ ਗਿਆ। ਪ੍ਰੈਸ ਕਰਕੇ ਰੱਖੋਗੇ ਤਾਂ ਇਕੋ ਆ ਜਾਏਗਾ। ਚਾਰ ਡਰਾਈਵ ਮੋਡ ਨੇ ਇਹਦੇ ਵਿੱਚ।
ਚਾਰ ਅਲੱਗ ਅਲੱਗ।
120 ਦੀ ਹਾਈ ਸਪੀਡ ਹੈ ਜੀ ਇਹਦੀ।
ਠੀਕ ਹੈ ਜੀ।
ਇਹ ਸਰ ਸਾਈਡ ਅਗਰ ਬਲੂਟੁੱਥ ਤੁਸੀਂ ਪੇਅਰਿੰਗ ਕਰਨੀ ਹੈ, ਗਾਣੇ ਗੁਣੇ ਸੁਣਨੇ ਆ, ਇਹਦੇ ਨਾਲ ਬਲੂਟੁੱਥ ਵੋਲੀਅਮ ਕੰਟਰੋਲਰ ਹੈ, ਪਲੱਸ ਐਂਡ ਮਾਈਨਸ, ਗਾਣਾ ਰੋਕਣਾ ਔਰ ਚਲਾਣਾ, ਸਟਾਪਰ, ਪਲੇਇੰਗ, ਪੌਜ਼ ਦਾ ਬਟਨ ਹੈ ਜੀ। ਰਿਵਰਸ ਫੀਚਰ ਵੀ ਇਹਦੇ ਵਿੱਚ ਇੰਸਟਾਲਡ ਹੈ ਜੀ, ਹੋਰ ਕਿਸੇ ਗੱਡੀ ਨਹੀਂ ਆਉਂਦਾ ਹੈਗਾ। ਰੇਸ ਅੱਗੇ ਨੂੰ ਦਿੱਤੀ ਆ, ਰਿਵਰਸ ਜਾ ਰਹੀ ਹੈ ਜੀ। ਰਿਵਰਸ ਆਫ। ਇਸੇ ਤੋਂ ਸਰ ਇਹ ਕਰੂਜ਼ ਕੰਟਰੋਲ ਵੀ ਲੱਗ ਜਾਂਦਾ। ਅਗਰ ਆਪਾਂ 30 30 ਦੀ ਸਪੀਡ ਤੋਂ ਉੱਤੇ ਜਾ ਰਿਹਾ, ਕਰੂਜ਼ ਕੰਟਰੋਲ ਐਕਟੀਵੇਟ ਹੋ ਜਾਂਦਾ ਇਸ ਬਟਨ ਨਾਲ। ਇਹ ਲਾਈਟ ਸਿਸਟਮ ਆ ਗਿਆ ਸਰ, ਇੰਡੀਕੇਟਰਸ ਆ ਗਏ ਲੈਫਟ ਰਾਈਟ, ਬਾਕੀ ਆ ਹਾਰਨਸ ਆ ਗਿਆ। ਦੋ ਸਪੀਕਰ ਇੰਸਟਾਲਡ ਨੇ। ਡਾਟਾ ਕੇਬਲ ਲਈ ਸਰ ਚਾਰਜ ਲਗਾ ਸਕਦੇ ਹੋ ਇੱਥੇ ਡਾਟਾ ਕੇਬਲ ਰਾਹੀਂ। ਫਿਰ ਸਭ ਤੋਂ ਬੜੀ ਗੱਲ ਸਰ, ਬੂਟ ਸਪੇਸ 34 ਲੀਟਰ ਦਾ ਜੀ। ਇੰਨਾ ਬੂਟ ਸਪੇਸ ਕਿਸੇ ਵਾਹੀਕਲ ਦਾ ਨਹੀਂ ਹੈਗਾ ਜੀ।
ਤੇ ਕਿੰਨੇ ਟਾਈਮ ਤੇ ਚਾਰਜ ਹੁੰਦੀ ਸਰ?
ਇਹ ਲੈਂਦਾ ਸਰ ਸਿਰਫ 6 ਤੋਂ 6.5 ਘੰਟੇ ਫੁੱਲ ਚਾਰਜ ਨੂੰ ਜੀ, ਔਰ ਯੂਨਿਟ ਸਿਰਫ 2 ਯੂਨਿਟ ਕੰਜ਼ੂਮ ਕਰੇਗਾ ਜੀ।
ਇੱਕ ਵਾਰ ਚਾਰਜ।
ਇੱਕ ਵਾਰ ਚਾਰਜ ਕਰੇ ਜੀ। 120 ਦੀ ਹਾਈ ਸਪੀਡ ਹੈ ਸਰ, ਜਿਸ ਗੱਡੀ ਦੀ ਪਿਕਅਪ ਹੈ ਪੂਰੀ ਸਰ। ਆਹ ਚਾਰਜਿੰਗ ਏਰੀਆ ਆ ਗਿਆ ਸਰ, ਚਾਰਜਿੰਗ ਪੁਆਇੰਟ ਆ ਗਿਆ ਜੀ।
ਤੇ ਕੀ ਪ੍ਰਾਈਸ ਪੈ ਜਾਂਦਾ ਇਹਦਾ?
ਇਹ ਸਰ ਅੱਜ ਦਾ ਜਿਹੜਾ ਇਹਦਾ ਕਰੰਟ ਪ੍ਰਾਈਸ ਚੱਲ ਰਿਹਾ, 1,43,715 ਰੁਪਏ ਪ੍ਰਾਈਸ ਚੱਲ ਰਿਹਾ ਜੀ।
ਤੇ ਬੈਟਰੀ ਦੀ ਗਾਰੰਟੀ ਗਰੰਟੀ?
ਬੈਟਰੀ ਗਾਰੰਟੀ ਬਹੁਤ ਜ਼ਿਆਦਾ ਸੀ ਸਰ, 8 ਸਾਲ 80,000 ਕਿਲੋਮੀਟਰ ਬੈਟਰੀ ਦੀ ਗਾਰੰਟੀ ਦੇਵਾਂਗੇ ਜੀ ਤੁਹਾਨੂੰ ਆਪਾਂ ਇਹਦੀ। ਪੂਰਾ ਵਰਲਡ ਵਾਈਡ ਰਾਊਂਡ ਕੱਢ ਲਿਓ ਸਰ, ਇੰਨੀ ਵਾਰੰਟੀ ਕੋਈ ਨਹੀਂ ਦਿੰਦਾ ਜੀ। ਔਰ 3 ਸਾਲ 40,000 ਕਿਲੋਮੀਟਰ ਦੀ ਮੋਟਰ ਦੀ ਗਾਰੰਟੀ ਹੈ, ਚਾਰਜਰ ਦੀ ਗਾਰੰਟੀ ਹੈ ਜੀ। ਮੇਨ ਕੀ ਹੈ ਸਰ, ਬੈਟਰੀ ਹੋਈ ਹੈ ਜੀ। ਟੌਪ ਮਾਡਲ ਇਹੀ ਹੈ ਜੀ। ਡਬਲ ਡਿਸਕ ਹੈ, ਦੇਖੋ ਅਲੋਏ ਵੀਲ ਲੱਗੇ ਹੋਏ ਨੇ ਜੀ। ਐਕਸੀਲੇਸ਼ਨ ਬਹੁਤ ਸਮੂਥ ਹੈ ਜੀ, 3.1 ਸੈਕਿੰਡ ਦੇ ਵਿੱਚ ਵਿੱਚ 40 ਦੀ ਸਪੀਡ ਤੇ ਲੱਗ ਜਾਂਦੀ ਹੈ।
ਇਹ ਨੈਵੀਗੇਸ਼ਨ ਵੀ ਹੋਊਗਾ ਨਾ?
ਹਾਂ, ਨੈਵੀਗੇਸ਼ਨ ਇੰਸਟਾਲਡ ਹੈ। ਦੇਖੋ ਕਿੰਨੇ ਕਿਲੋਮੀਟਰ, ਕਿੰਨੇ ਪਰਸੈਂਟ ਬੈਟਰੀ ਹੈ, ਕਿੰਨੇ ਪਰਸੈਂਟ ਬੈਟਰੀ ਦੇ ਵਿੱਚ ਕਿੰਨੇ ਕਿਲੋਮੀਟਰ ਚੱਲੇਗੀ। ਵਾਹੀਕਲ ਸਟੇਟਸ ਵੀ ਸ਼ੋਇੰਗ ਹੈ ਉਰੇ, ਟੂਡੇ ਸਟੇਟਸ ਵੀ ਸ਼ੋਇੰਗ ਹੋਏਗਾ। ਸਿੰਪਲ ਦੇਖੋ ਲੋਕੇਸ਼ਨ ਭਰੋ, ਕੋਈ ਇੰਟਰਨੈਟ ਕਨੈਕਟ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਅੱਛਾ, ਇੰਟਰਨੈਟ ਦੀ ਲੋੜ ਨਹੀਂ ਹੈ।
ਲੋੜ ਹੀ ਨਹੀਂ ਜੀ। ਸਿੱਧਾ ਸਰਚ ਕਰੋ ਜੀ, ਦੇਖੋ।
ਤੇ ਕੀਲੈਸ ਹੈ ਨਾ, ਇਹਨੂੰ ਚਾਬੀ ਨਹੀਂ ਹੈ।
ਕੀਲੈਸ ਦੇਖੋ ਸਰ, ਕੋਈ ਚਾਬੀ ਨਹੀਂ ਹੈਗੀ ਜੀ। ਬਾਕੀ ਆ ਹੁੱਕ ਲੱਗੀ ਪਈ ਹੈ, ਛੋਟਾ ਮੋਟਾ ਸਮਾਨ ਰੱਖਣ ਨੂੰ ਇੱਥੇ ਵੀ ਲਗਾ ਸਕਦੇ ਹੋ ਤੁਸੀਂ। ਡਿੱਗੀ ਦਾ ਬੂਟ ਸਪੇਸ ਬਹੁਤ ਜ਼ਿਆਦਾ ਹੈ ਜੀ ਔਰ 11 ਕਿਲੋਵਾਟ ਦੀ ਮੋਟਰ ਇੰਸਟਾਲਡ ਹੈ ਜੀ।
ਬਾਕੀ ਫੰਕਸ਼ਨ ਤਾਂ ਬਹੁਤ ਜ਼ਿਆਦਾ ਨੇ।
ਹਾਂ, ਬਹੁਤ ਜ਼ਿਆਦਾ ਜੀ।
ਇਹਦੇ ਵਿੱਚ ਵਾਈਫਾਈ ਵੀ ਹੈਗਾ।
ਜੀ ਬਿਲਕੁਲ ਜੀ, ਦੇਖੋ ਕੋਈ ਸਾਊਂਡ ਨਹੀਂ, ਸਭ ਤੋਂ ਵੱਡੀ ਗੱਲ ਤਾਂ ਸਾਇਲੈਂਟ ਆ।
ਸਾਇਲੈਂਟ ਸਾਇਲੈਂਟ।
ਥੀਮ ਚੇਂਜ ਹੋ ਗਈ, ਜਿਸ ਤਰ੍ਹਾਂ ਦੀ ਮਰਜ਼ੀ ਰੱਖ ਲਓ ਜੀ।
ਮਰਜ਼ੀ ਕਰ।
ਇੱਥੇ ਸ਼ੋਇੰਗ ਹੋ ਜਾਏਗਾ ਕਿੰਨੇ ਪਰਸੈਂਟ ਬੈਟਰੀ 'ਚ ਕਿੰਨੇ ਕਿਲੋਮੀਟਰ ਦਿਖਾ ਰਿਹਾ ਜੀ, ਇਹ ਆ ਜਾਏਗਾ ਜੀ।
ਠੀਕ ਹੈ ਜੀ।
ਲਾਈਟ ਸਿਸਟਮ ਬਹੁਤ ਅੱਛਾ ਹੈ ਜੀ।
ਲਾਈਟ ਤਾਂ ਬਹੁਤ ਹੈ।
ਇੰਡੀਆ 'ਚ ਨੰਬਰ 1 ਤੇ ਹੈ ਜੀ ਇਸ ਟਾਈਮ ਇਹ EV ਦੇ ਵਿੱਚ ਜੀ। ਪ੍ਰੋਫਿਟ ਲੋ ਹੈ ਜੀ।
ਇਹ ਬੈਟਰੀ ਕਾਹਦੀ ਹੈ ਜੀ? ਬੈਟਰੀ ਕਾਹਦੀ ਹੈ ਜੀ?
ਲਿਥੀਅਮ ਬੈਟਰੀ ਹੈ ਜੀ, 4 ਕਿਲੋਵਾਟ ਦੀ।
ਲੀਥੀਅਮ। ਇਹਦਾ ਅੱਗ ਉੱਗ ਪੈਂਦੀ ਹੈ ਨਾ?
No, no, no sir, IP67 rated ਹੈ ਜੀ ਮੋਟਰ ਪਲੱਸ ਬੈਟਰੀ ਜੀ। ਅੱਗ ਦਾ ਕੋਈ ਇਨਸੀਡੈਂਟ ਨਹੀਂ। ਚਾਰਜਰ ਆਟੋ ਕੱਟ ਹੈ ਜੀ।
ਠੀਕ ਹੈ। ਲਾਈਟ ਨਹੀਂ, ਸਟਾਰਟ ਸਟੈਂਡ ਚੱਕੇ ਦੀ ਹੋਣੀ ਹੈ ਨਾ, ਪਾਰਕਿੰਗ ਖੜੀ ਹੈ।
ਸਟੈਂਡ ਚੱਕੋਗੇ ਤਾਂ ਸਟਾਰਟ ਹੋ ਜਾਏਗੀ ਜੀ।
ਹਾਂ, ਸਟਾਰਟ ਹੋਣੀ ਹੋਣੀ।
ਜਿਵੇਂ ਐਕਸੀਡੈਂਟਲ ਹੋ ਗਿਆ ਨਾ, ਇਲੈਕਟ੍ਰਿਕ 'ਚ ਸਾਊਂਡ ਕੋਈ ਹੈ ਨਹੀਂ, ਕਸਟਮਰ ਨੇ ਰੇਸ ਦਿੱਤੀ ਤਾਂ ਜਾ ਕੇ ਅੱਗੇ ਉਹ ਜਿਹਾ ਸੀਨ ਨਹੀਂ ਹੁੰਦਾ ਕੁਛ ਵੀ।
ਸੇਫਟੀ ਬਹੁਤ ਜ਼ਿਆਦਾ।
ਸੇਫਟੀ ਹੈ। GPS tracker ਲੱਗਿਆ ਪਿਆ, ਟਰੈਕਿੰਗ ਹੈ, ਕੱਲ੍ਹ ਨੂੰ ਕੋਈ ਚੋਰੀ ਦਾ ਖਤਰਾ ਨਹੀਂ ਹੈਗਾ ਜੀ।
ਅੱਛਾ, ਟਰੈਕਿੰਗ ਹੋ ਜਾਂਦੀ ਹੈ।
GPS ਨਾਲ ਤੁਸੀਂ ਆਪਣੀ ਐਪਲੀਕੇਸ਼ਨ ਤੋਂ, Ola electric app ਤੋਂ ਟਰੈਕਿੰਗ ਵੀ ਕਰ ਸਕਦੇ ਹੋ ਜੀ।
ਠੀਕ ਹੈ।
ਇਹਦਾ ਆਪਣੇ
ਜਿਹਦੇ ਆਪਣੇ ਬੂਫਰ ਲਵਾਉਣਾ।
ਲਓ ਵੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਈ ਆ Ola ਦੀ ਸਕੂਟਰੀ ਤੇ ਜਿਹੜੀ ਕਿ ਆਪਦੇ ਡੇਲੀ ਯੂਜ਼ ਲਈ ਬਹੁਤ ਵਧੀਆ ਚੀਜ਼ ਆ। ਤੇ ਠੀਕ ਆ ਜੀ, ਅੱਜ ਦੀ ਵੀਡੀਓ ਤੁਹਾਨੂੰ ਜੇ ਪਸੰਦ ਆਈ ਆ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ 'ਚ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਤੇ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।